ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ World Media. ਅੱਜ ਅਸੀਂ ਲੈ ਕੇ ਆਏ ਹਾਂ ਇੱਕ ਵੱਡੀ ਖਬਰ। ਅੱਜ ਦੀ ਖਬਰ ਇਹ ਹੈ ਕਿ ਸਰਕਾਰ ਵੱਲੋਂ ਵਿਦਿਆਰਥੀਆਂ ਨੂੰ ਬਹੁਤ ਵੱਡਾ ਤੋਹਫ਼ਾ ਦਿੱਤਾ ਜਾ ਰਿਹਾ ਹੈ। ਸਰਕਾਰ ਵੱਲੋਂ ਹੁਣ ਸਾਰੇ ਸਰਕਾਰੀ ਸਕੂਲਾਂ 'ਚ AC ਲਗਵਾਉਣ ਦਾ ਨਵਾਂ ਐਲਾਨ ਜਾਰੀ ਕਰ ਦਿੱਤਾ ਹੈ। ਹੁਣ ਸਾਰੇ ਸਰਕਾਰੀ ਸਕੂਲਾਂ 'ਚ ਵਿਦਿਆਰਥੀਆਂ ਨੂੰ ਪੜ੍ਹਾਈ ਕਰਨ 'ਚ ਕੋਈ ਮੁਸ਼ਕਲ ਨਹੀਂ ਆਵੇਗੀ। ਗਰਮੀ ਦੀ ਤੀਬਰਤਾ, ਵਿਦਿਆਰਥੀਆਂ ਦੀ ਸੁਵਿਧਾ ਤੇ ਪੜ੍ਹਾਈ ਸੁਧਾਰ ਲਈ ਇਹ ਕਦਮ ਕਿਵੇਂ ਲਿਆ ਗਿਆ, ਆਓ ਜਾਣੀਏ। ਸੂਬਾ ਸਰਕਾਰ ਨੇ ਪੰਜਾਬ Sikhiya Kranti Initiative ਦੇ ਤਹਿਤ 2000 ਕਰੋੜ ਤੋਂ ਉੱਪਰ ਖਰਚ ਕਰਕੇ ਸਰਕਾਰੀ ਸਕੂਲਾਂ ਦਾ infrastructure ਟੈਕਨੋਲੋਜੀ ਨਾਲ ਸੰਵਾਰਨਾ ਜਾਰੀ ਕੀਤਾ ਹੈ। ਹੁਣ ਅਗਲਾ ਕਦਮ AC ਦੀ ਸਥਾਪਨਾ ਹੈ, ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦੇ ਸਕੂਲਾਂ 'ਚ। AC ਲਗਵਾਉਣ ਦੇ ਫੈਸਲੇ ਦੇ ਨਾਲ ਬੱਚਿਆਂ ਦੀ ਕੰਸੰਟ੍ਰੇਸ਼ਨ ਤੇ ਪਰਫਾਰਮੈਂਸ ਵਿੱਚ ਸੁਧਾਰ ਹੋ ਸਕਦਾ ਹੈ। Chandigarh ਐਡਮਿਨਿਸਟ੍ਰੇਸ਼ਨ ਨੇ ਵੀ ਵਿਦਿਆਰਥੀ ਅਟੈਂਡੈਂਸ ਬਲਾਕ ਵਿੱਚ AC ਲਾਉਣ ਲਈ ਟੈਂਡਰ ਜਾਰੀ ਕੀਤਾ ਹੈ, ਜਿਸ ਦਾ ਮੁੱਲ 6 ਕਰੋੜ ਹੈ। ਪੰਜਾਬ ਸਰਕਾਰ ਨੇ ਬਾਰਡਰ ਸਕੂਲ infrastructure ਲਈ 4.25 ਕਰੋੜ ਦੇ ਵਰਕਸ ਡੈਡੀਕੇਟ ਕੀਤੇ ਹਨ। ਹੁਣ AC installation ਦਾ ਵੀ ਸਪੋਰਟ ਆ ਰਿਹਾ ਹੈ। ਅਗਲੇ 3-6 ਮਹੀਨਿਆਂ ਵਿੱਚ ਇਹ ਕੰਮ ਮੁਕੰਮਲ ਹੋ ਸਕਦਾ ਹੈ। ਪੰਜਾਬ ਸਰਕਾਰ ਨਾ ਕੇਵਲ ਕਲਾਸਰੂਮ ਵਿੱਚ ਉੱਚੇ ਗ੍ਰੇਡ ਬਣਾ ਰਹੀ ਹੈ, ਪਰ ਸਟੂਡੈਂਟ ਦੀ ਕੰਫਰਟ ਅਤੇ ਲਰਨਿੰਗ ਐਕਸਪੀਰੀਅੰਸ ਨੂੰ ਵੀ ਵਧਾ ਰਹੀ ਹੈ। AC ਲੱਗਣ ਨਾਲ ਬੱਚਿਆਂ ਦੀ ਹੈਲਥ ਤੇ ਅਟੈਂਡੈਂਸ ਵੀ ਬਿਹਤਰ ਹੋ ਸਕਦੀ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ Subscribe ਕਰੋ।